ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੂਖ ਰੋਗ ਮਨ ਸਗਲੇ ਲਥਾ, ਦੂਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ, ਦਿਨਸ ਰੈਣ ਹਰ ਕੀਰਤਨ ਗਾਈਐ। ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਸ਼ਰਵਨ ਸੁਣੀਜੈ ਅੰਮ੍ਰਿਤ ਕਥਾ, ਜਾਸ ਸੁਣੀ ਮਨ ਹੋਏ ਆਨੰਦਾ। ਜਾਸ ਸੁਣੀ ਮਨ ਹੋਏ ਆਨੰਦਾ, ਦੁਖ ਰੋਗ ਮਨ ਸਗਲੇ ਲਥਾ। ਦੁਖ ਰੋਗ ਮਨ ਸਗਲੇ ਲਥਾ। ਦਿਨਸ ਰੈਣ ਹਰ ਕੀਰਤਨ ਗਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਸੋ ਜਨ ਜਮ ਕੀ ਵਾਟ ਨ ਪਾਈਐ। ਦਿਨਸ ਰੈਣ ਹਰ ਕੀਰਤਨ ਗਾਈਐ। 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 ਆਈਐ।
ਸਾਰੇ ਸਭ ਮਿਲ ਕੇ ਨਾਮ ਕਰੋ ਜੀ।
ਭਗਤ ਰਵਿਦਾਸ ਜੀ ਮਹਾਰਾਜ, ਉਹਨਾਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ ਤੇ ਉਸ ਦੇ ਲਈ ਸ੍ਰੀ ਗੁਰੂ ਰਵਿਦਾਸ ਮੰਦਿਰ ਜੀ ਦੀ ਸੰਗਤ, ਪ੍ਰਬੰਧਕ ਕਮੇਟੀ ਅਤੇ ਸਾਰੇ ਹੀ ਸਤਿਕਾਰਯੋਗ ਸੇਵਾਦਾਰ ਨਗਰ ਕੀਰਤਨ ਦੇ ਲਈ ਤਿਆਰ ਬਰ ਤਿਆਰ ਖੜ੍ਹੇ ਹਨ ਤੇ ਜੋ ਨਗਰ ਕੀਰਤਨ ਦੇ ਨਾਲ ਸੰਗਤਾਂ ਆਉਣਗੀਆਂ, ਉਹਨਾਂ ਦੀ ਸੇਵਾ ਦੇ ਲਈ ਨਗਰ ਦੀਆਂ ਇਹਨਾਂ ਸੰਗਤਾਂ ਵੱਲੋਂ, ਇਹਨਾਂ ਸੇਵਾਦਾਰਾਂ ਵੱਲੋਂ ਚਾਹ ਪਾਣੀ ਦਾ ਲੰਗਰ ਲਾਇਆ ਜਾਊਗਾ। ਸੋ ਪ੍ਰਮਾਤਮਾ ਵਾਹਿਗੁਰੂ ਇਹਨਾਂ ਉੱਤੇ ਮਿਹਰ ਭਰਿਆ ਹੱਥ ਰੱਖੇ ਜੀ, ਤੰਦਰੁਸਤੀਆਂ ਬਖਸ਼ੇ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਰਵਿਦਾਸ ਮੰਦਿਰ ਕਮੇਟੀ, ਸੇਵਾਦਾਰ ਅਤੇ ਸਾਰੀਆਂ ਸਤਿਕਾਰਯੋਗ ਸੰਗਤਾਂ ਹਾਜ਼ਰ ਹਨ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਚਾਹ ਪਾਣੀ ਦਾ ਲੰਗਰ ਇਹਨਾਂ ਵੱਲੋਂ ਲਾਇਆ ਜਾਊਗਾ ਜੀ। ਬਹੁਤ ਬਹੁਤ ਧੰਨਵਾਦ ਜੀ।
ਆਹ ਇੱਕ ਸੇਵਾਦਾਰ ਰਹੀ ਗਿਆ।
ਹਾਂ, ਠੀਕ ਹੈ ਜੀ, ਧੰਨਵਾਦ ਇਹਦਾ ਵੀ। ਨਾਂ ਕੀ ਇਹਨਾਂ ਦਾ?
ਹੱਸਦਾ ਹੱਸਦਾ।
ਹੱਸ ਪਿਆ ਗੱਲ ਜੀ, ਅਜੀਤ ਪਾਲ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਪਰਿਕਰਮਾ ਕਰਦਾ ਹੋਇਆ ਗੁਰਦੁਆਰਾ ਸਾਹਿਬ ਦੀ, ਗੁਰਦੁਆਰਾ ਚੱਲ ਕੇ ਪਹਿਲੇ ਪੜਾਅ ਰਵਿਦਾਸ ਮੰਦਿਰ ਦੀ ਸੰਗਤ ਵਿੱਚ ਨਗਰ ਕੀਰਤਨ ਪਹੁੰਚ ਚੁੱਕਿਆ ਹੈ। ਹੁਣ ਸਭ ਤੋਂ ਪਹਿਲਾਂ ਚੋਪੇ ਦੀ ਬਖਸ਼ਿਸ਼ ਹੋ ਰਹੀ ਹੈ। ਪ੍ਰਬੰਧਕ ਕਮੇਟੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 648ਵਾਂ ਮਨਾ ਰਹੇ ਹਾਂ। 10 ਦਿਨ ਜ਼ਿਆਦਾ ਕੁਝ ਨਹੀਂ ਕਹਿਣਾ, ਇੰਨਾ ਹੀ ਬੋਲਣਾ ਹੈ ਹੁਣ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਅਲਬੇਲਾ ਪੰਜਾਬ ਪੱਧਰ ਤੇ ਮਸ਼ਹੂਰ ਹਨ। ਇਹ ਭਾਈ ਆਪ ਦੇ ਨਾਲ ਗੁਰੂ ਰਵਿਦਾਸ ਭਗਤ ਦੀ ਵੀ ਆਪਾਂ ਬਾਣੀ ਬਾਰੇ ਚਾਨਣਾ ਪਾਉਣਾ ਸੰਗਤਾਂ ਨੂੰ। ਬਾਕੀ ਆਪਾਂ ਰਾਜਨੀਤੀ ਗੱਲ ਨਹੀਂ ਲਿਆਉਣੀ। ਇਹ ਬੇਨਤੀ ਆ ਭਾਈ, ਸਾਡੀ ਕਮੇਟੀ ਵੱਲੋਂ ਪਹਿਲਾਂ ਕੀਤਾ ਸੀ ਭਾਈ, ਹੋਰ ਕੋਈ ਨਹੀਂਗਾ। ਹੁਣ ਬੇਨਤੀ ਹੈ ਰੂਪ ਸਿੰਘ ਜੀ।
ਇੱਕ ਘੰਟਾ ਭਾਈ ਸੰਗਤਾਂ ਆਨੰਦ ਮਾਣਨਗੀਆਂ। ਇੱਕ ਘੰਟੇ ਵਿੱਚ ਭਾਈ ਆਪਾਂ ਨੂੰ ਇਹਨਾਂ ਦੇ ਵਿਚਾਰ ਸੁਣੋ, ਗੁਰਬਾਣੀ ਸੁਣੋ, ਇਤਿਹਾਸ ਸੁਣੋ ਗੁਰੂ ਰਵਿਦਾਸ ਭਗਤ ਜੀ ਦਾ। ਇਹ ਆਜੋ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ।
ਸਤਿਨਾਮ ਚਿਤਾਰ ਕੇ ਇੱਕ ਵਾਰ ਨਾਲ ਜਾਣਾ। ਹੋ ਬੰਦੇ ਉੱਠ ਕੇ ਭਜਨ ਪੁੰਨ ਦਾਨ ਕਰ ਲੈ, ਫਿਰ ਮੌਤ ਮੁਕੱਦਮਾ ਪੈਣ ਵਾਲਾ। ਤੂੰ ਬਰੀ ਹੋਣ ਦਾ ਯਾਦ ਬਿਆਨ ਕਰ ਲੈ। ਕਵੀ ਰਾਜਾ ਤੂੰ ਸੱਚੀਆਂ ਸੋਧੀਆਂ ਦੀ ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ, ਗੁਰੂ ਨਾਨਕ ਦੇ ਵਾਂਗ ਦੁਕਾਨ ਕਰ ਲੈ।
ਏਕੋ ਪਰਮਾ ਪੁਰਖ ਪਰਮਾਤਮਾ ਤੂੰ, ਤੇ ਸਾਰੀ ਰਚਨਾ ਵਿੱਚ ਨਿਵਾਸ ਤੇਰਾ। ਇੱਥੇ ਕੁੱਲ ਸੰਸਾਰ ਦੇ ਜੀਵ ਜੰਤੂ ਨਾਮ ਜਪਦੇ ਨੇ ਸਵਾਸ ਸਵਾਸ ਤੇਰਾ। ਕਈ ਬਾਹਰ ਦੇ ਜੰਗਲ ਬਗੀਚਿਆਂ ਮੇ ਰੂਪ ਬਣ ਕੇ ਰਹੂਗਾ ਦਾਸ ਤੇਰਾ, ਰੂਪ ਬਣ ਕੇ ਰਹੂਗਾ ਦਾਸ ਤੇਰਾ।
ਤੇਰੇ ਦਰ ਉੱਤੇ ਬੇਨਤੀ ਆ ਮਹਿਮੇ ਸ਼ਹਿਰ ਦੀ, ਤੇਰੇ ਦਰ ਉੱਤੇ ਬੇਨਤੀ ਆ ਮਹਿਮੇ ਸ਼ਹਿਰ ਦੀ, ਸੋਹਣੇ ਲਫ਼ਜ਼ਾਂ ਦੀ ਝੋਲੀ ਵਿੱਚ ਪਾ ਲਓ ਖੈਰ ਜੀ, ਸੋਹਣੇ ਲਫ਼ਜ਼ਾਂ ਦੀ ਝੋਲੀ ਵਿੱਚ ਪਾ ਲਓ ਖੈਰ ਜੀ।
ਤੇਰੇ ਗੁਣ ਗਾਈਏ ਮਾਲਕਾ, ਕਰ ਕਿਰਪਾ ਜੀ, ਤੇਰੇ ਗੁਣ ਗਾਈਏ ਮਾਲਕਾ।
ਸਾਡੇ ਫਿਰਦਾ ਦੇ ਔਰਾਂ ਪਿੱਛੇ ਨਾਮਦੇਵ ਦੇ, ਪਾਰ ਹੋਮਦੇ ਨੇ ਜਿਹੜੇ ਸਰਦਾ ਨਾ ਸੇਮਦੇ, ਪਾਰ ਹੋਮਦੇ ਨੇ ਜਿਹੜੇ ਸਰਦਾ ਨਾ ਸੇਮਦੇ।
ਆਪ ਨਾਮ ਵਾਲੀ ਹਿਰਦੇ ਟਿਕਾਈਏ ਮਾਲਕਾ, ਕਰ ਕਿਰਪਾ ਜੀ ਤੇਰੇ ਗੁਣ ਗਾਈਏ ਮਾਲਕਾ, ਕਰ ਕਿਰਪਾ ਜੀ ਤੇਰੇ ਗੁਣ ਗਾਈਏ ਮਾਲਕਾ।
ਕਦੇ ਤੱਤਿਆਂ ਥੰਮਾਂ ਨੂੰ ਆ ਕੇ ਦੇਵੇਂ ਠਾਰ ਤੂੰ, ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ, ਸਿੱਖ ਭੁੱਲਦਾ ਜੇ ਤੇਰਾ ਬਣੇ ਪਹਿਰੇਦਾਰ ਤੂੰ।
ਡਾਕੂਆਂ ਤੋਂ ਸਾਨੂੰ ਬਚਾਈਏ ਮਾਲਕਾ, ਕਰ ਕਿਰਪਾ ਜੀ ਤੇਰੇ ਗੁਣ ਗਾਈਏ ਮਾਲਕਾ, ਕਰ ਕਿਰਪਾ ਜੀ ਤੇਰੇ ਗੁਣ ਗਾਈਏ ਮਾਲਕਾ।
ਵਿੱਚ ਪੱਥਰਾਂ ਦੇ ਕੀੜੇ ਨੂੰ ਵੀ ਭਾਲੀ ਜਾਨਾ।
ਬੜਾ ਲੰਮਾ ਇਤਿਹਾਸ ਹੈ, ਇਹ ਬਹੁਤ ਹੀ ਵਡਭਾਗੀ ਹਨ। ਹੁਣ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਸ ਕਮੇਟੀ ਪ੍ਰਬੰਧਕ ਦਾ, ਪਿੰਡ ਦੇ ਸਰਪੰਚ ਸਾਹਿਬ, NIR, ਪਤਵੰਤੇ ਸੱਜਣ, ਬੀਬੀਆਂ, ਮਾਤਾਵਾਂ, ਸਮੁੱਚੀ ਸੰਗਤ ਰਵਿਦਾਸ ਮੰਦਿਰ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੰਗਤਾਂ ਵੱਲੋਂ ਇਹਨਾਂ ਨੂੰ ਜੀ ਆਇਆਂ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਚਾਹ ਦਾ ਲੰਗਰ ਲਾਇਆ ਔਰ ਬੜਾ ਹੀ ਨਿੱਘਾ ਸਵਾਗਤ ਕੀਤਾ ਗਿਆ। ਵਧਾਈ ਦੇ ਪਾਤਰ ਹੋ ਭਾਈ। ਜ਼ਿਆਦਾ ਕੋਈ ਨਾ ਬੋਲਦੇ ਹੁਣ ਇਸ ਤੋਂ ਬਾਅਦ ਹਰੀਦਾਸ ਦੇ ਡੇਰੇ ਜਾਵਾਂਗੇ, ਉੱਥੇ ਭਾਈ ਆਪਣਾ ਪੜਾਅ ਗਾ। ਹੁਣ ਨਾ ਬੋਲੇ ਜਾਣਗੇ ਭਾਈ, ਸੰਗਤਾਂ ਨੂੰ ਬੇਨਤੀ। ਬੋਲੇ ਸੋ ਨਿਹਾਲ। ਗੁਰਦੁਆਰਾ ਦੀ ਪ੍ਰਬੰਧਕ ਕਮੇਟੀ ਵੱਲੋਂ ਅਜਾਇਬ ਸਿੰਘ ਖਜ਼ਾਨਚੀ ਸਾਹਿਬਾਨ ਨੂੰ ਸਰੂਪਾਂ ਦੀ ਬਖਸ਼ਿਸ਼ ਹੋ ਰਹੀ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰੀਆਂ ਸੰਗਤਾਂ ਦਾ ਭਾਈ ਦੁਬਾਰਾ ਫੇਰ ਧੰਨਵਾਦ ਕਰਦੇ ਹਾਂ। ਨਗਰ ਕੀਰਤਨ ਦੇ ਨਾਲ ਪਰਿਕਰਮਾ ਕਰਦੇ ਹੋਏ ਨਾਲ ਚੱਲਣਾ ਹੈ। ਬੋਲਦੇ ਤੋਂ ਕੋਈ ਗਲਤੀ ਫਲਤੀ ਹੋਵੇ ਤਾਂ ਮਾਫ ਕਰਨਾ ਭਾਈ। ਗੁਰੂ ਸਾਹਿਬ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।